ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਪੂਰਾ ਸੁਣਨਾ, ਕਹਾਣੀ ਸੁਣਨ ਤੋਂ ਬਾਅਦ comment ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਇੱਕ ਕਰੋੜਪਤੀ ਬਾਪ ਦੀ ਧੀ ਆਪ ਗੱਡੀ ਚਲਾ ਕੇ ਪਿੰਡ ਦੇ ਇੱਕ ਛੋਟੇ ਜਿਹੇ ਘਰ ਵਿੱਚ ਪਹੁੰਚ ਜਾਂਦੀ ਹੈ, ਜਿੱਥੇ ਇੱਕ ਬਜ਼ੁਰਗ ਔਰਤ ਅਤੇ ਉਸ ਦਾ ਪੁੱਤਰ ਰਹਿੰਦੇ ਨੇ। ਉਹ ਦੁਪਹਿਰ ਦੇ ਸਮੇਂ ਘਰ ਗਈ ਸੀ। ਉਹ ਦੁਪਹਿਰ ਸਮੇਂ ਘਰ ਗਈ ਸੀ, ਇਸ ਲਈ ਘਰ ਦੇ ਵਿੱਚ ਉਸ ਸਮੇਂ ਇੱਕ ਬਜ਼ੁਰਗ ਔਰਤ ਮੌਜੂਦ ਸੀ। ਉਹ ਲੜਕੀ ਆਪਣੀ ਮਹਿੰਗੀ ਕਾਰ ਵਿੱਚੋਂ ਉਤਰ ਕੇ ਉਸ ਔਰਤ ਦੇ ਵੱਲ ਜਾਣ ਲੱਗਦੀ ਹੈ। ਔਰਤ ਉਸ ਨੂੰ ਵੇਖ ਕੇ ਕਾਫੀ ਹੈਰਾਨ ਹੋ ਜਾਂਦੀ ਹੈ ਕਿ ਇਹ ਕੌਣ ਹੈ ਤੇ ਇੱਥੇ ਕੀ ਕਰਨ ਆਈ ਹੈ। ਉਹ ਕੁੜੀ ਉਸ ਬਜ਼ੁਰਗ ਔਰਤ ਨੂੰ ਕਹਿਣ ਲੱਗਦੀ ਹੈ ਕਿ ਮੈਂ ਅੱਜ ਤੁਹਾਡੇ ਕੋਲ ਰਹਿਣਾ ਚਾਹੁੰਦੀ ਹਾਂ। ਕੌਣ ਸੀ ਉਹ ਕੁੜੀ ਤੇ ਕੌਣ ਸੀ ਉਹ ਬਜ਼ੁਰਗ ਔਰਤ? ਪੂਰੀ ਕਹਾਣੀ ਦਾ ਸੱਚ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ। ਗੁਰਦਾਸਪੁਰ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਬਜ਼ੁਰਗ ਔਰਤ ਅਤੇ ਉਸ ਦਾ ਪੁੱਤਰ ਰਹਿੰਦੇ ਸਨ। ਪੁੱਤਰ ਦਾ ਨਾਮ ਕੁਲਵਿੰਦਰ ਸੀ। ਉਹਨਾਂ ਦੇ ਕੋਲ ਦੋ ਕਿੱਲੇ ਜ਼ਮੀਨ ਸੀ ਅਤੇ ਘਰ ਵਿੱਚ ਉਹਨਾਂ ਨੇ ਮੱਝਾਂ ਰੱਖੀਆਂ ਹੋਈਆਂ ਸਨ। ਉਹ ਆਪ ਹੀ ਇਹਨਾਂ ਨੂੰ ਸੰਭਾਲਦੀ ਸੀ, ਜਿਸ ਨਾਲ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲ ਰਿਹਾ ਸੀ। ਕੁਲਵਿੰਦਰ ਦੇ ਪਾਪਾ ਦੀ ਕਾਫੀ ਟਾਈਮ ਪਹਿਲਾਂ ਮੌਤ ਹੋ ਚੁੱਕੀ ਸੀ। ਕੁਲਵਿੰਦਰ ਇਸ ਸਮੇਂ ਕਾਲਜ ਵਿੱਚ ਪੜ੍ਹਦਾ ਹੈ ਅਤੇ ਐਮ ਏ ਦਾ ਆਖਰੀ ਸਾਲ ਕਰ ਰਿਹਾ ਹੈ। ਉਸ ਦਾ ਸੁਪਨਾ ਹੈ ਕਿ ਉਹ ਪੜ੍ਹ ਲਿਖ ਕੇ ਇੱਕ ਵਧੀਆ ਨੌਕਰੀ ਕਰੇ ਅਤੇ ਆਪਣੀ ਮਾਂ ਦੀ ਗਰੀਬੀ ਕੱਟ ਦੇਵੇ। ਉਹ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਹੈ, ਬਹੁਤ ਹੀ ਮਿਹਨਤੀ ਲੜਕਾ ਹੈ, ਆਪਣੀ ਮਾਂ ਦਾ ਬਹੁਤ ਸਤਿਕਾਰ ਕਰਦਾ ਹੈ। ਦੂਜੇ ਪਾਸੇ ਗੁਰਦਾਸਪੁਰ ਸ਼ਹਿਰ ਵਿੱਚ ਇੱਕ ਕਰੋੜਪਤੀ ਵਿਅਕਤੀ ਹੈ, ਜਿਸ ਦੀ ਇੱਕੋ ਇੱਕ ਧੀ ਹੈ, ਜਿਸ ਦਾ ਨਾਮ ਰੇਨੂ ਹੈ। ਰੇਨੂ ਇੱਕ ਖੁੱਲ੍ਹੇ ਵਿਚਾਰਾਂ ਵਾਲੀ ਕੁੜੀ ਸੀ। ਕਈ ਵਾਰ ਉਹ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਬਿਨਾਂ ਦੱਸੇ ਇਕੱਲੀ ਆਪਣੀ ਕਾਰ ਚਲਾਉਂਦੀ ਹੋਈ ਘਰੋਂ ਬਾਹਰ ਨਿਕਲ ਜਾਂਦੀ ਸੀ ਤੇ ਇੱਧਰ-ਉੱਧਰ ਘੁੰਮਣ ਚਲੀ ਜਾਂਦੀ ਸੀ। ਇਸੇ ਤਰ੍ਹਾਂ ਇੱਕ ਦਿਨ ਰੇਨੂ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਬਿਨਾਂ ਦੱਸੇ ਆਪਣੀ ਕਾਰ ਲੈ ਕੇ ਘਰੋਂ ਚਲੀ ਜਾਂਦੀ ਹੈ ਅਤੇ ਸਿੱਧੀ ਪਿੰਡ ਦੇ ਨੇੜੇ ਪਹਾੜਾਂ ਉੱਪਰ ਚਲੀ ਜਾਂਦੀ ਹੈ। ਉਹ ਸਾਰਾ ਦਿਨ ਉੱਥੇ ਬਿਤਾਉਂਦੀ ਹੈ। ਹੌਲੀ-ਹੌਲੀ ਸ਼ਾਮ ਹੋ ਜਾਂਦੀ ਹੈ ਅਤੇ ਸ਼ਾਮ ਨੂੰ ਹੀ ਜਦੋਂ ਉਹ ਉੱਥੋਂ ਵਾਪਸ ਆਉਣ ਲੱਗਦੀ ਹੈ, ਵਾਪਸ ਆਉਂਦੇ ਹੋਏ ਸਮੇਂ ਰੇਨੂ ਦੀ ਕਾਰ ਅਚਾਨਕ ਖਰਾਬ ਹੋ ਜਾਂਦੀ ਹੈ। ਉਸ ਸਮੇਂ ਥੋੜ੍ਹਾ-ਥੋੜ੍ਹਾ ਮੀਂਹ ਪੈ ਰਿਹਾ ਸੀ। ਜਦੋਂ ਉਸ ਦੀ ਕਾਰ ਰੁਕ ਗਈ ਤਾਂ ਰੇਨੂ ਆਪਣਾ ਮੋਬਾਈਲ ਫੋਨ ਕੱਢ ਕੇ ਘਰੇ ਫੋਨ ਕਰਨ ਲੱਗਦੀ ਆ, ਪਰ ਜਦੋਂ ਉਹ ਫੋਨ ਵੇਖਦੀ ਆ ਤਾਂ ਫੋਨ 'ਤੇ ਨੈੱਟ ਨਹੀਂ ਸੀ ਆ ਰਿਹਾ। ਰੇਨੂ ਨੂੰ ਬਹੁਤ ਚਿੰਤਾ ਹੋਣ ਲੱਗਦੀ ਹੈ, ਕਿਉਂਕਿ ਇਹ ਜਗ੍ਹਾ ਉਸ ਦੇ ਘਰ ਤੋਂ ਲਗਭਗ ਸੱਠ ਸੱਤਰ ਕਿਲੋਮੀਟਰ ਦੂਰ ਸੀ ਤੇ ਉਹ ਇੱਥੇ ਕਿਸੇ ਨੂੰ ਵੀ ਨਹੀਂ ਜਾਣਦੀ ਸੀ। ਇਸ ਤੋਂ ਬਾਅਦ ਰੇਣੂ ਆਪਣੀ ਕਾਰ ਤੋਂ ਹੇਠਾਂ ਉਤਰਦੀ ਹੈ ਅਤੇ ਕਾਰ ਦੇ ਆਲੇ-ਦੁਆਲੇ ਵੇਖਣ ਲੱਗਦੀ ਹੈ, ਪਰ ਉਸ ਨੂੰ ਕੁਝ ਵੀ ਸਮਝ ਨਹੀਂ ਆਉਂਦਾ। ਉਹ ਥੱਕ ਕੇ ਕਾਰ ਵਿੱਚ ਬੈਠਣ ਹੀ ਵਾਲੀ ਹੁੰਦੀ ਹੈ ਕਿ ਅਚਾਨਕ ਉਹ ਮੁੰਡੇ ਨੂੰ ਪਿੱਛੇ ਤੋਂ ਆਉਂਦੇ ਹੋਏ ਵੇਖਦੀ ਹੈ। ਉਸ ਨੂੰ ਉਮੀਦ ਦੀ ਕਿਰਨ ਨਜ਼ਰ ਆਉਂਦੀ ਹੈ। ਜਿਵੇਂ ਹੀ ਉਹ ਮੁੰਡਾ ਉਸ ਕੋਲ ਆਉਂਦਾ ਹੈ, ਉਹ ਉਸ ਤੋਂ ਮਦਦ ਮੰਗਣ ਲੱਗਦੀ ਹੈ। ਉਹ ਮੁੰਡਾ ਕੋਈ ਹੋਰ ਨਹੀਂ ਬਲਕਿ ਕੁਲਵਿੰਦਰ ਸੀ, ਜੋ ਇਸ ਪਿੰਡ ਵਿੱਚ ਆਪਣੀ ਗਰੀਬ ਜਿਹੀ ਮਾਂ ਦੇ ਨਾਲ ਛੋਟੇ ਜਿਹੇ ਘਰ ਵਿੱਚ ਰਹਿ ਰਿਹਾ ਸੀ। ਜਿਵੇਂ ਹੀ ਕੁਲਵਿੰਦਰ ਉਸ ਦੇ ਕੋਲ ਆਉਂਦਾ ਹੈ, ਪਹਿਲਾਂ ਤਾਂ ਉਹ ਉਸ ਦੀ ਕਾਰ ਨੂੰ ਵੇਖਣ ਲੱਗਦਾ ਹੈ, ਪਰ ਕਾਰ ਦੇ ਬਾਰੇ ਕੁਲਵਿੰਦਰ ਨੂੰ ਕੁਝ ਵੀ ਨਹੀਂ ਸੀ ਪਤਾ। ਇਸ ਲਈ ਉਹ ਉਸ ਨੂੰ ਕਹਿੰਦਾ ਹੈ ਕਿ ਮੇਰਾ ਘਰ ਇੱਥੋਂ ਥੋੜ੍ਹੀ ਹੀ ਦੂਰ ਹੈ, ਤੁਸੀਂ ਕਾਰ ਵਿੱਚ ਬੈਠੋ, ਮੈਂ ਕਾਰ ਨੂੰ ਧੱਕਾ ਲਗਾ ਦਿੰਦਾ ਹਾਂ, ਤੁਸੀਂ ਮੇਰੇ ਘਰ ਚੱਲੋ। ਉਸ ਤੋਂ ਬਾਅਦ ਤੁਹਾਨੂੰ ਮੀਂਹ ਰੁਕਣ ਤੱਕ ਇੰਤਜ਼ਾਰ ਕਰਨਾ ਪਵੇਗਾ, ਕਿਉਂਕਿ ਮੀਂਹ ਦੇ ਸਮੇਂ ਇੱਥੇ ਨੈਟਵਰਕ ਨਹੀਂ ਹੁੰਦਾ ਅਤੇ ਮੀਂਹ ਤੋਂ ਬਾਅਦ ਵੀ ਤੁਹਾਨੂੰ ਕਾਲ ਕਰਨ ਲਈ ਪਹਾੜਾਂ ਦੀ ਚੋਟੀ 'ਤੇ ਜਾਣਾ ਪਵੇਗਾ। ਇਸ ਤੋਂ ਬਾਅਦ ਰੇਨੂ ਨਾ ਚਾਹੁੰਦੇ ਹੋਏ ਵੀ ਕੁਲਵਿੰਦਰ ਨਾਲ ਜਾਣ ਲਈ ਮੰਨ ਜਾਂਦੀ ਹੈ। ਰੇਨੂ ਕਾਰ ਵਿੱਚ ਬੈਠ ਜਾਂਦੀ ਹੈ ਅਤੇ ਕੁਲਵਿੰਦਰ ਇਸ ਨੂੰ ਧੱਕਾ ਲਵਾਉਂਦਾ ਹੈ। ਹੌਲੀ-ਹੌਲੀ ਇਸ ਨੂੰ ਆਪਣੇ ਘਰ ਦੇ ਅੱਗੇ ਲੈ ਜਾਂਦਾ ਹੈ। ਰੇਨੂ ਆਪਣੀ ਕਾਰ ਤੋਂ ਉਤਰਦੀ ਹੈ ਅਤੇ ਬਾਹਰ ਨਿਕਲਣ ਤੋਂ ਬਾਅਦ ਕੁਲਵਿੰਦਰ ਉਸ ਨੂੰ ਕਹਿੰਦਾ ਹੈ ਕਿ ਇਹ ਮੇਰਾ ਘਰ ਹੈ, ਤੂੰ ਇੱਥੇ ਆਰਾਮ ਨਾਲ ਰਹਿ। ਹੁਣ ਮੀਂਹ ਬਹੁਤ ਵੱਧ ਗਿਆ ਹੈ। ਜਦੋਂ ਮੀਂਹ ਰੁਕ ਗਿਆ, ਉਸ ਤੋਂ ਬਾਅਦ ਤੁਹਾਡੇ ਫੋਨ ਵਿੱਚ ਨੈੱਟ ਆ ਜਾਵੇਗਾ, ਤੁਸੀਂ ਕਿਸੇ ਨੂੰ ਫੋਨ ਕਰਕੇ ਬੁਲਾ ਲੈਣਾ। ਉਹ ਰੇਨੂ ਨੂੰ ਆਪਣੇ ਘਰ ਲੈ ਜਾਂਦਾ ਹੈ। ਉੱਥੇ ਉਸ ਦੀ ਮਾਂ ਖਾਣਾ ਬਣਾਉਣ ਦੀ ਤਿਆਰੀ ਕਰ ਰਹੀ ਸੀ। ਜਿਵੇਂ ਹੀ ਉਹ ਰੇਨੂ ਨੂੰ ਵੇਖਦੀ ਹੈ ਤਾਂ ਉਹ ਹੈਰਾਨ ਹੋ ਜਾਂਦੀ ਹੈ ਅਤੇ ਆਪਣੇ ਪੁੱਤਰ ਨੂੰ ਪੁੱਛਦੀ ਹੈ ਕਿ ਕੌਣ ਹੈ ਤੇ ਤੂੰ ਇਸ ਨੂੰ ਨਾਲ ਕਿਉਂ ਲੈ ਕੇ ਆਇਆ ਹੈ। ਕੁਲਵਿੰਦਰ ਆਪਣੀ ਮਾਂ ਨੂੰ ਦੱਸਦਾ ਹੈ ਕਿ ਪਹਾੜਾਂ ਤੋਂ ਵਾਪਸ ਆਉਂਦੇ ਸਮੇਂ ਉਸ ਦੀ ਕਾਰ ਅਚਾਨਕ ਰੁਕ ਗਈ ਸੀ। ਪਿੰਡ ਵਿੱਚ ਕੋਈ ਮਕੈਨਿਕ ਨਹੀਂ ਆ, ਇਸ ਲਈ ਮੈਂ ਉਸ ਨੂੰ ਘਰ ਲੈ ਆਇਆ, ਕਿਉਂਕਿ ਮੀਂਹ ਪੈ ਰਿਹਾ ਸੀ ਅਤੇ ਇਸ ਵੇਲੇ ਇਸ ਦੇ ਫੋਨ ਦਾ ਨੈਟਵਰਕ ਵੀ ਨਹੀਂ ਚੱਲ ਰਿਹਾ, ਇਹ ਕਿਸੇ ਨੂੰ ਫੋਨ ਵੀ ਨਹੀਂ ਕਰ ਸਕਦੀ। ਮੈਨੂੰ ਲੱਗਿਆ ਕਿ ਇਕੱਲੀ ਕੁੜੀ ਦਾ ਇਸ ਤਰ੍ਹਾਂ ਮੀਂਹ ਵਿੱਚ ਖੜ੍ਹਨਾ ਠੀਕ ਨਹੀਂ ਆ, ਮੈਂ ਉਸ ਦੀ ਮਦਦ ਕਰਨ ਲਈ ਆਪਣੇ ਘਰ ਲੈ ਆਇਆ। ਇਸ ਤੋਂ ਬਾਅਦ ਕੁਲਵਿੰਦਰ ਦੀ ਮਾਂ ਰੇਨੂ ਲਈ ਇੱਕ ਤੌਲੀਆ ਲੈ ਕੇ ਆਉਂਦੀ ਹੈ ਤੇ ਕਹਿੰਦੀ ਹੈ, ਧੀਏ, ਤੂੰ ਮੀਂਹ ਵਿੱਚ ਭਿੱਜ ਗਈ ਹੈ, ਆਪਣੇ ਆਪ ਨੂੰ ਸੁਕਾ ਲਾ, ਨਹੀਂ ਤਾਂ ਤੂੰ ਬਿਮਾਰ ਹੋ ਜਾਵੇਂਗੀ ਅਤੇ ਇਸ ਤੋਂ ਬਾਅਦ ਇੱਥੇ ਆਰਾਮ ਨਾਲ ਆਪਣੇ ਹੱਥ ਸੇਕ ਲਈਂ।
ਕੁਲਵਿੰਦਰ ਦੀ ਮਾਂ ਉੱਥੇ ਖਾਣਾ ਬਣਾ ਰਹੀ ਸੀ। ਪਹਿਲਾਂ ਕੁਲਵਿੰਦਰ ਨੂੰ ਵੇਖ ਕੇ ਉਹ ਡਰ ਗਈ, ਪਰ ਜਦੋਂ ਉਸ ਦੀ ਮਾਂ ਉਸ ਨੂੰ ਦਿਸਦੀ ਹੈ ਤਾਂ ਉਸ ਵਿੱਚ ਥੋੜ੍ਹੀ ਹਿੰਮਤ ਆਉਂਦੀ ਹੈ। ਹੁਣ ਉਹ ਬਿਨਾਂ ਕਿਸੇ ਚਿੰਤਾ ਦੇ ਹਰ ਚੀਜ਼ ਦਾ ਆਨੰਦ ਮਾਣਨਾ ਸ਼ੁਰੂ ਕਰ ਦਿੰਦੀ ਹੈ ਅਤੇ ਉਸ ਦੇ ਘਰ ਵਿੱਚ ਪਈ ਹਰ ਇੱਕ ਚੀਜ਼ ਨੂੰ ਵੇਖਦੀ ਹੈ। ਇਸ ਘਰ ਦੇ ਅੰਦਰ ਕੁਝ ਅਜਿਹੀਆਂ ਚੀਜ਼ਾਂ ਸਨ ਜੋ ਉਸਨੇ ਆਪਣੀ ਜ਼ਿੰਦਗੀ ਵਿੱਚ ਕਦੇ ਨਹੀਂ ਵੇਖੀਆਂ ਸੀ ਅਤੇ ਉਹ ਉਹਨਾਂ ਨੂੰ ਵੇਖ ਕੇ ਬਹੁਤ ਹੈਰਾਨ ਹੁੰਦੀ ਹੈ। ਉਹ ਉਸ ਨੂੰ ਹਰ ਚੀਜ਼ ਬਾਰੇ ਪੁੱਛਣ ਲੱਗਦੀ ਹੈ ਅਤੇ ਬੁੱਢੀ ਔਰਤ ਉਸ ਨੂੰ ਹਰ ਚੀਜ਼ ਬਾਰੇ ਦੱਸਣ ਲੱਗਦੀ ਹੈ। ਪੀਹਣ ਵਾਲੇ ਪੱਥਰ ਨੂੰ ਵੇਖ ਕੇ ਰੇਨੂ ਹੈਰਾਨ ਹੁੰਦੀ ਹੈ ਅਤੇ ਪੁੱਛਦੀ ਹੈ ਕਿ ਬੀਜੀ, ਤੁਸੀਂ ਇਹ ਪੱਥਰ ਘਰ ਵਿੱਚ ਕਿਉਂ ਰੱਖੇ ਨੇ? ਫਿਰ ਔਰਤ ਹੱਸਣ ਲੱਗਦੀ ਹੈ ਅਤੇ ਕਹਿੰਦੀ ਹੈ, ਪੁੱਤਰ, ਇਹ ਪੱਥਰ ਨਹੀਂ ਹਨ, ਇਹਨਾਂ ਨੂੰ ਸਿਲਬੱਟਾ ਕਿਹਾ ਜਾਂਦਾ ਹੈ। ਇਹਨਾਂ ਤੇ ਚਟਣੀ ਬਣਾਈ ਜਾਂਦੀ ਹੈ। ਚਟਣੀ ਦਾ ਨਾਮ ਸੁਣ ਕੇ ਰੇਨੂ ਕਹਿਣ ਲੱਗਦੀ ਹੈ ਕਿ ਚਟਣੀ ਤਾਂ ਮਿਕਸਚਰ ਵਿੱਚ ਬਣਾਈ ਜਾਂਦੀ ਹੈ। ਬਜ਼ੁਰਗ ਔਰਤ ਕਹਿੰਦੀ ਹੈ, ਹਾਂ ਪੁੱਤਰ, ਇਹ ਮਿਕਸਚਰ ਵਿੱਚ ਬਣਾਈ ਜਾਂਦੀ ਆ, ਪਰ ਗਰੀਬ ਲੋਕਾਂ ਦਾ ਇਹੀ ਮਿਕਸਚਰ ਹੈ ਅਤੇ ਇਸ ਨਾਲ ਅਸੀਂ ਚਟਣੀ ਬਣਾਉਂਦੇ ਹਾਂ। ਹੁਣ ਇਹ ਗੱਲ ਰੇਨੂ ਨੂੰ ਬਿਲਕੁਲ ਵੀ ਨਹੀਂ ਸੀ ਪਤਾ। ਇਸ ਤੋਂ ਬਾਅਦ ਉਹ ਉਸ ਨੂੰ ਪੁੱਛਣ ਲੱਗਦੀ ਹੈ ਕਿ ਮਾਂ, ਤੁਸੀਂ ਚਟਣੀ ਕਿਵੇਂ ਬਣਾਉਂਗੇ? ਫਿਰ ਉਹ ਬਜ਼ੁਰਗ ਔਰਤ ਉਸ ਦੇ ਸਾਹਮਣੇ ਚਟਣੀ ਬਣਾਉਣਾ ਸ਼ੁਰੂ ਕਰ ਦਿੰਦੀ ਹੈ ਅਤੇ ਰੇਨੂ ਬੈਠੀ ਹੋਈ ਉਸ ਚਟਣੀ ਨੂੰ ਬਣਾਉਂਦੇ ਹੋਏ ਵੇਖ ਰਹੀ ਸੀ। ਰੇਨੂ ਉਸ ਤੋਂ ਹੋਰ ਬਹੁਤ ਸਾਰੀਆਂ ਗੱਲਾਂ ਬਾਰੇ ਪੁੱਛਦੀ ਹੈ। ਹੌਲੀ-ਹੌਲੀ ਖਾਣਾ ਵੀ ਤਿਆਰ ਹੋ ਗਿਆ ਅਤੇ ਜਿਵੇਂ ਹੀ ਖਾਣਾ ਤਿਆਰ ਹੋਇਆ, ਬਜ਼ੁਰਗ ਔਰਤ ਨੇ ਰੇਨੂ ਲਈ ਇੱਕ ਪਲੇਟ ਵਿੱਚ ਖਾਣਾ ਪਾ ਦਿੱਤਾ। ਰੇਨੂ ਨੂੰ ਬੈਠ ਕੇ ਚਟਣੀ ਵਾਲੀ ਰੋਟੀ ਖਾਣ ਦਾ ਇੰਨਾ ਮਜ਼ਾ ਆਉਂਦਾ ਹੈ ਜੋ ਉਸ ਨੂੰ ਘਰ ਵਿੱਚ ਖਾਂਦੇ ਸਮੇਂ ਕਦੇ ਨਹੀਂ ਆਇਆ ਸੀ। ਅਸਲ ਵਿੱਚ ਉਹ ਕਾਫੀ ਸਮੇਂ ਤੋਂ ਪਰੇਸ਼ਾਨ ਸੀ ਅਤੇ ਉਸ ਨੂੰ ਬਹੁਤ ਭੁੱਖ ਵੀ ਲੱਗੀ ਹੋਈ ਸੀ। ਇਸੇ ਲਈ ਉਸ ਨੂੰ ਚਟਣੀ ਵਾਲੀ ਰੋਟੀ ਵਿੱਚ ਵੀ ਇੱਕ ਵੱਖਰਾ ਹੀ ਸਵਾਦ ਆਉਂਦਾ ਹੈ। ਰੇਨੂ ਕੁਲਵਿੰਦਰ ਦੀ ਮਾਂ ਨਾਲ ਬਹੁਤ ਗੱਲਾਂ ਕਰਦੀ ਹੈ। ਕੁਲਵਿੰਦਰ ਪੜ੍ਹਿਆ ਲਿਖਿਆ ਤੇ ਉਸ ਦੀ ਮਾਂ ਜਿਨ੍ਹਾਂ ਚੀਜ਼ਾਂ ਬਾਰੇ ਰੇਨੂ ਨੂੰ ਦੇਸੀ ਭਾਸ਼ਾ ਵਿੱਚ ਬੋਲ ਕੇ ਦੱਸਦੀ, ਉਹ ਉਸ ਨੂੰ ਇੰਗਲਿਸ਼ ਵਿੱਚ ਸਮਝਾ ਦਿੰਦਾ। ਉਹ ਬੈਠੇ ਇੱਕ ਦੂਜੇ ਨਾਲ ਗੱਲਾਂ ਕਰ ਰਹੇ ਸਨ ਅਤੇ ਮੀਂਹ ਦੇ ਰੁਕਣ ਦਾ ਇੰਤਜ਼ਾਰ ਕਰ ਰਹੇ ਸਨ, ਪਰ ਮੀਂਹ ਰੁਕਣ ਦਾ ਨਾਮ ਨਹੀਂ ਲੈ ਰਿਹਾ ਸੀ। ਹੌਲੀ-ਹੌਲੀ ਰਾਤ ਦੇ ਗਿਆਰਾਂ ਵੱਜ ਗਏ ਸੀ। ਕੁਲਵਿੰਦਰ ਦੀ ਮਾਂ ਕਹਿਣ ਲੱਗਦੀ ਹੈ ਕਿ ਧੀਏ, ਹੁਣ ਰਾਤ ਹੋ ਗਈ ਆ, ਇਸ ਲਈ ਤੂੰ ਇੱਥੇ ਹੀ ਆਰਾਮ ਕਰ, ਸਵੇਰ ਤੱਕ ਸ਼ਾਇਦ ਮੀਂਹ ਰੁਕ ਜਾਵੇ। ਅਤੇ ਉਹ ਉੱਥੇ ਹੀ ਆਰਾਮ ਕਰਨਾ ਸ਼ੁਰੂ ਕਰ ਦਿੰਦੀ ਹੈ। ਕੁਲਵਿੰਦਰ ਦੀ ਮਾਂ ਉਸ ਲਈ ਮੰਜੇ ਉੱਤੇ ਇੱਕ ਬਿਸਤਰਾ ਵਿਛਾ ਦਿੰਦੀ ਹੈ। ਉਹ ਆਪਣੇ ਮਾਂ ਪੁੱਤਾਂ ਦੇ ਮੰਜੇ ਦੇ ਵਿਚਕਾਰ ਰੇਨੂ ਦਾ ਮੰਜਾ ਵਿਛਾਉਂਦੀ ਹੈ। ਇੱਕ ਪਾਸੇ ਕੁਲਵਿੰਦਰ ਪੈ ਜਾਂਦਾ ਹੈ ਅਤੇ ਦੂਜੇ ਪਾਸੇ ਬਜ਼ੁਰਗ ਔਰਤ ਪੈ ਜਾਂਦੀ ਹੈ।
ਪਏ ਵੀ ਉਹ ਕਾਫੀ ਸਮੇਂ ਤੱਕ ਇੱਕ ਦੂਜੇ ਨਾਲ ਗੱਲਾਂ ਕਰਦੇ ਰਹਿੰਦੇ ਹਨ। ਕੁਲਵਿੰਦਰ ਕਾਫੀ ਸਮੇਂ ਆਪਣੀ ਮਾਂ ਨਾਲ ਗੱਲਾਂ ਕਰਦਾ ਰਹਿੰਦਾ ਹੈ। ਇਹ ਵੇਖਣ ਤੋਂ ਬਾਅਦ ਰੇਨੂ ਨੂੰ ਇੱਕ ਅਲੱਗ ਹੀ ਸਕੂਨ ਹੁੰਦਾ ਹੈ, ਜੋ ਉਸਨੇ ਆਪਣੇ ਕਰੋੜਪਤੀ ਪਿਤਾ ਦੇ ਘਰ ਵਿੱਚ ਨਹੀਂ ਵੇਖਿਆ ਸੀ, ਨਾ ਹੀ ਮਹਿਸੂਸ ਕੀਤਾ ਸੀ। ਉੱਥੇ ਨਾ ਤਾਂ ਉਸਦੇ ਪਿਤਾ ਕੋਲ ਆਪਣੀ ਧੀ ਲਈ ਸਮਾਂ ਸੀ ਅਤੇ ਨਾ ਹੀ ਧੀ ਕੋਲ ਆਪਣੇ ਪਿਤਾ ਲਈ ਸਮਾਂ ਸੀ। ਉਸ ਦੀ ਮਾਂ ਵੀ ਆਪਣੀ ਜ਼ਿੰਦਗੀ ਵਿੱਚ ਰੁੱਝੀ ਹੋਈ ਸੀ, ਪਰ ਅੱਜ ਰੇਨੂ ਨੂੰ ਉਹਨਾਂ ਨਾਲ ਗੱਲ ਕਰਨ ਕਰਕੇ ਵਧੀਆ ਲੱਗ ਰਿਹਾ ਸੀ। ਇਹ ਜ਼ਿੰਦਗੀ ਦਾ ਇੱਕ ਵੱਖਰਾ ਹੀ ਅਹਿਸਾਸ ਸੀ। ਇਸ ਨੂੰ ਵੇਖਣ ਤੋਂ ਬਾਅਦ ਰੇਨੂ ਉਹਨਾਂ ਲੋਕਾਂ ਬਾਰੇ ਬਹੁਤ ਸੋਚਣਾ ਸ਼ੁਰੂ ਕਰ ਦਿੰਦੀ ਹੈ ਅਤੇ ਉਹ ਕੁਲਵਿੰਦਰ ਵੱਲ ਵੇਖਦੀ ਹੈ ਅਤੇ ਉਸ ਨੂੰ ਵੇਖ ਕੇ ਉਹ ਸੋਚਦੀ ਹੈ ਕਿ ਇਹਨਾਂ ਲੋਕਾਂ ਦੀ ਹਾਲਤ ਇੰਨੀ ਖਰਾਬ ਹੈ, ਗਰੀਬ ਨੇ, ਪਰ ਗਰੀਬ ਹੋਣ ਦੇ ਬਾਵਜੂਦ ਵੀ ਇੰਨੇ ਖੁਸ਼ ਕਿਵੇਂ ਰਹਿ ਸਕਦੇ ਨੇ। ਹੌਲੀ-ਹੌਲੀ ਰਾਤ ਬੀਤ ਜਾਂਦੀ ਹੈ। ਅਗਲੇ ਦਿਨ ਸਵੇਰੇ ਮੀਂਹ ਬੰਦ ਹੋ ਗਿਆ ਸੀ ਅਤੇ ਇਸ ਤੋਂ ਬਾਅਦ ਕੁਲਵਿੰਦਰ ਰੇਨੂ ਨੂੰ ਜਗਾਉਂਦਾ ਹੈ ਤੇ ਕਹਿੰਦਾ ਹੈ, ਮੈਡਮ ਜੀ, ਮੀਂਹ ਰੁਕ ਗਿਆ ਹੈ, ਤੁਸੀਂ ਮੇਰੇ ਨਾਲ ਬਾਹਰ ਚੱਲੋ, ਉੱਥੇ ਜਾ ਕੇ ਆਪਣੇ ਘਰਦਿਆਂ ਨੂੰ ਫੋਨ ਕਰ ਦਿਓ, ਉਹ ਵੀ ਤੁਹਾਡੇ ਬਾਰੇ ਸੋਚ ਕੇ ਬਹੁਤ ਪਰੇਸ਼ਾਨ ਹੋ ਰਹੇ ਹੋਣਗੇ। ਇਸ ਤੋਂ ਬਾਅਦ ਰੇਨੂ ਉੱਠਦੀ ਹੈ ਅਤੇ ਉਹ ਕੁਲਵਿੰਦਰ ਨਾਲ ਤੁਰਨ ਲੱਗਦੀ ਹੈ। ਰਸਤੇ ਵਿੱਚ ਉਹ ਕੁਲਵਿੰਦਰ ਨਾਲ ਬਹੁਤ ਸਾਰੀਆਂ ਗੱਲਾਂ ਕਰਦੀ ਹੈ ਅਤੇ ਗੱਲਬਾਤ ਦੌਰਾਨ ਉਸ ਨੂੰ ਉਸਦੇ ਹਾਲਾਤਾਂ ਬਾਰੇ ਚੰਗੀ ਤਰ੍ਹਾਂ ਪਤਾ ਲੱਗਦਾ ਹੈ। ਕੁਲਵਿੰਦਰ ਦੇ ਪਿਤਾ ਇਸ ਦੁਨੀਆ ਤੋਂ ਚਲੇ ਗਏ ਸਨ ਅਤੇ ਹੁਣ ਕੁਲਵਿੰਦਰ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਇੱਕ ਚੰਗੀ ਕੰਪਨੀ ਵਿੱਚ ਕੰਮ ਕਰਨਾ ਚਾਹੁੰਦਾ ਹੈ, ਤਾਂ ਜੋ ਉਹ ਆਪਣੀ ਮਾਂ ਦੀ ਜ਼ਿੰਦਗੀ ਨੂੰ ਬਦਲ ਸਕੇ, ਉਸ ਨੂੰ ਇੱਕ ਚੰਗੀ ਜ਼ਿੰਦਗੀ ਦੇ ਸਕੇ। ਇਹ ਵੇਖ ਕੇ ਰੇਨੂ ਹੋਰ ਵੀ ਹੈਰਾਨ ਹੋ ਜਾਂਦੀ ਹੈ। ਹੌਲੀ-ਹੌਲੀ ਜਿਵੇਂ ਹੀ ਉਹ ਪਹਾੜੀ ਤੇ ਪਹੁੰਚਦੇ ਨੇ, ਨੈਟਵਰਕ ਆ ਜਾਂਦਾ ਹੈ। ਕੁਲਵਿੰਦਰ ਦੀਆਂ ਗੱਲਾਂ ਸੁਣ ਕੇ ਉਹ ਉਸ ਨੂੰ ਪਸੰਦ ਕਰਨ ਲੱਗਦੀ ਹੈ। ਕੁਲਵਿੰਦਰ ਵੇਖਣ ਵਿੱਚ ਸੋਹਣਾ ਸੁਨੱਖਾ ਗੱਭਰੂ ਸੀ। ਰੇਨੂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖਦੀ ਹੈ, ਉਹ ਕੁਝ ਵੀ ਨਹੀਂ ਬੋਲਦੀ। ਜਦੋਂ ਫੋਨ ਚੱਲਣ ਲੱਗਦਾ ਹੈ ਤਾਂ ਉਹ ਆਪਣੇ ਪਾਪਾ ਨੂੰ ਫੋਨ ਕਰ ਦਿੰਦੀ ਹੈ। ਜਿਵੇਂ ਹੀ ਰੇਨੂ ਆਪਣੇ ਘਰੇ ਪਾਪਾ ਨੂੰ ਫੋਨ ਕਰਦੀ ਹੈ, ਉਸਦੇ ਪਾਪਾ ਘਬਰਾਹਟ ਵਿੱਚ ਫੋਨ ਚੱਕਦੇ ਨੇ ਤੇ ਉਸ ਨੂੰ ਕਹਿੰਦੇ ਨੇ ਕਿ ਅਸੀਂ ਤੈਨੂੰ ਕਿੱਥੇ-ਕਿੱਥੇ ਲੱਭ ਰਹੇ ਸੀ, ਤੂੰ ਸਾਰੀ ਰਾਤ ਘਰ ਕਿਉਂ ਨਹੀਂ ਆਈ? ਫਿਰ ਰੇਨੂ ਦੱਸਦੀ ਹੈ ਕਿ ਮੈਂ ਇੱਥੇ ਫਸ ਗਈ ਸੀ, ਪਰ ਤੁਸੀਂ ਚਿੰਤਾ ਨਾ ਕਰੋ, ਮੈਂ ਬਿਲਕੁਲ ਠੀਕ-ਠਾਕ ਹਾਂ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆ। ਤੁਸੀਂ ਮੇਰੀ ਮਦਦ ਲਈ ਇੱਥੇ ਇੱਕ ਮਕੈਨਿਕ ਭੇਜ ਦਿਓ, ਕਿਉਂਕਿ ਮੇਰੀ ਕਾਰ ਖਰਾਬ ਹੋ ਗਈ ਹੈ। ਕਾਰ ਠੀਕ ਹੋਣ ਤੋਂ ਬਾਅਦ ਮੈਂ ਆ ਜਾਵਾਂਗੀ।
ਰੇਨੂ ਦਾ ਪਿਤਾ ਉਸ ਤੋਂ ਪੂਰਾ ਪਤਾ ਲੈਂਦਾ ਹੈ। ਉਹ ਉੱਥੇ ਮਕੈਨਿਕ ਅਤੇ ਇੱਕ ਵਾਧੂ ਗੱਡੀ ਭੇਜਦਾ ਹੈ, ਜਿਸ ਵਿੱਚ ਰੇਨੂ ਉੱਥੋਂ ਵਾਪਸ ਆ ਸਕੇ। ਇਸ ਤੋਂ ਬਾਅਦ ਰੇਨੂ ਕੁਲਵਿੰਦਰ ਨਾਲ ਉਸਦੇ ਘਰ ਵਾਪਸ ਆ ਜਾਂਦੀ ਹੈ। ਘਰ ਆ ਕੇ ਕੁਲਵਿੰਦਰ ਮੱਝਾਂ ਨੂੰ ਪੱਠੇ ਪਾਉਣ ਲੱਗਦਾ ਹੈ। ਉਹ ਆਪਣੀ ਮਾਂ ਨਾਲ ਕੰਮ ਵਿੱਚ ਹੱਥ ਵਟਾਉਂਦਾ ਹੈ। ਰੇਨੂ ਵੀ ਉਹਨਾਂ ਦੀ ਮਦਦ ਕਰਨ ਲੱਗਦੀ ਹੈ। ਉਹ ਇਹ ਉਸ ਲਈ ਇੱਕ ਵੱਖਰਾ ਜਿਹਾ ਅਹਿਸਾਸ ਸੀ। ਥੋੜ੍ਹੇ ਸਮੇਂ ਬਾਅਦ ਉਸਦੇ ਪਿਤਾ ਦੇ ਆਦਮੀ ਵੀ ਉੱਥੇ ਆ ਜਾਂਦੇ ਨੇ। ਰੇਨੂ ਗੱਡੀ ਵਿੱਚ ਬੈਠ ਕੇ ਵਾਪਸ ਚਲੀ ਜਾਂਦੀ ਹੈ। ਰੇਨੂ ਵਾਪਸ ਚਲੀ ਗਈ, ਪਰ ਜਿਵੇਂ ਹੀ ਉਹ ਆਪਣੇ ਘਰ ਆਈ, ਕੁਲਵਿੰਦਰ ਦਾ ਚਿਹਰਾ ਉਸ ਦੀਆਂ ਅੱਖਾਂ ਸਾਹਮਣੇ ਵਾਰ-ਵਾਰ ਆਉਣ ਲੱਗਦਾ ਹੈ। ਉਹ ਆਪਣੇ ਮਨ ਨੂੰ ਯਕੀਨ ਦਿਵਾਉਂਦੀ ਹੈ ਕਿ ਅਜਿਹਾ ਕੁਝ ਨਹੀਂ ਆ, ਪਰ ਜਿਵੇਂ ਹੀ ਸ਼ਾਮ ਹੁੰਦੀ ਹੈ, ਉਸ ਸਮੇਂ ਉਹ ਕੁਲਵਿੰਦਰ ਦੀਆਂ ਗੱਲਾਂ ਨੂੰ ਵਾਰ-ਵਾਰ ਯਾਦ ਕਰਦੀ ਹੈ। ਉਸ ਨੂੰ ਉਸ ਦਾ ਸੁਭਾਅ ਬਹੁਤ ਪਸੰਦ ਸੀ ਅਤੇ ਮਨ ਹੀ ਮਨ ਉਸ ਨੂੰ ਕੁਲਵਿੰਦਰ ਨਾਲ ਪਿਆਰ ਹੋ ਗਿਆ ਸੀ। ਇਸ ਤੋਂ ਬਾਅਦ ਰੇਨੂ ਦੋ ਤਿੰਨ ਦਿਨ ਇਸੇ ਦੁਵਿਧਾ ਵਿੱਚ ਰਹਿੰਦੀ ਹੈ, ਪਰ ਜਦੋਂ ਉਸ ਤੋਂ ਹੋਰ ਬਰਦਾਸ਼ਤ ਨਹੀਂ ਹੁੰਦਾ ਤਾਂ ਉਹ ਦੁਬਾਰਾ ਆਪਣੀ ਕਾਰ ਕੱਢਦੀ ਹੈ ਅਤੇ ਸਿੱਧਾ ਕੁਲਵਿੰਦਰ ਦੀ ਮਾਂ ਦੇ ਘਰ ਪਹੁੰਚ ਜਾਂਦੀ ਹੈ। ਉੱਥੇ ਜਾਣ ਤੋਂ ਬਾਅਦ ਜਿਵੇਂ ਹੀ ਰੇਨੂ ਕਾਰ ਘਰ ਦੇ ਦਰਵਾਜ਼ੇ 'ਤੇ ਰੋਕਦੀ ਹੈ, ਕੁਲਵਿੰਦਰ ਦੀ ਮਾਂ ਕਾਰ ਨੂੰ ਵੇਖਣ ਲੱਗਦੀ ਹੈ ਅਤੇ ਫਿਰ ਰੇਨੂ ਉਸ ਵਿੱਚੋਂ ਬਾਹਰ ਆਉਂਦੀ ਹੈ ਅਤੇ ਬਾਹਰ ਆਉਣ ਤੋਂ ਬਾਅਦ ਉਹ ਬਜ਼ੁਰਗ ਔਰਤ ਕੋਲ ਪਹੁੰਚਦੀ ਹੈ ਤੇ ਕਹਿੰਦੀ ਹੈ, ਬੀਜੀ, ਮੈਂ ਆ ਗਈ ਹਾਂ, ਅੱਜ ਵੀ ਮੈਂ ਤੁਹਾਡੇ ਕੋਲ ਰਹਿਣਾ ਹੈ। ਇਹ ਸੁਣ ਕੇ ਕੁਲਵਿੰਦਰ ਦੀ ਮਾਂ ਹੈਰਾਨੀ ਭਰੀਆਂ ਨਜ਼ਰਾਂ ਨਾਲ ਉਸ ਵੱਲ ਵੇਖਣ ਲੱਗਦੀ ਹੈ ਅਤੇ ਸੋਚਣ ਲੱਗਦੀ ਹੈ ਕਿ ਉਹ ਵਾਪਸ ਕਿਉਂ ਆਈ ਹੈ। ਰੇਨੂ ਉਸ ਦੀਆਂ ਭਾਵਨਾਵਾਂ ਨੂੰ ਸਮਝਦੀ ਹੈ ਅਤੇ ਇਸ ਤੋਂ ਬਾਅਦ ਉਹ ਕਹਿੰਦੀ ਹੈ ਕਿ ਮਾਂ, ਮੈਨੂੰ ਤੁਹਾਡੇ ਨਾਲ ਰਹਿਣਾ ਬਹੁਤ ਚੰਗਾ ਲੱਗਿਆ, ਇਸ ਕਰਕੇ ਮੈਂ ਇੱਕ ਦਿਨ ਹੋਰ ਇਸ ਤਰ੍ਹਾਂ ਜੀਣਾ ਚਾਹੁੰਦੀ ਹਾਂ। ਇਸ ਤੋਂ ਬਾਅਦ ਕੁਲਵਿੰਦਰ ਦੀ ਮਾਂ ਉਸ 'ਤੇ ਯਕੀਨ ਕਰ ਲੈਂਦੀ ਹੈ ਅਤੇ ਉਹ ਸੋਚਣ ਲੱਗਦੀ ਹੈ ਕਿ ਉਹ ਇੱਕ ਅਮੀਰ ਕੁੜੀ ਹੈ, ਹੋ ਸਕਦਾ ਹੈ ਉਸ ਨੂੰ ਇਹ ਸਾਰੀਆਂ ਚੀਜ਼ਾਂ ਚੰਗੀਆਂ ਲੱਗੀਆਂ ਹੋਣ। ਉਹ ਘਰ ਦੇ ਅੰਦਰ ਚਲੀ ਜਾਂਦੀ ਹੈ ਅਤੇ ਕੁਲਵਿੰਦਰ ਦੀ ਮਾਂ ਦੇ ਨਾਲ ਕੰਮ ਵਿੱਚ ਹੱਥ ਵਟਾਉਣ ਲੱਗਦੀ ਹੈ। ਸ਼ਾਮ ਨੂੰ ਕੁਲਵਿੰਦਰ ਵੀ ਆਪਣੀ ਪੜ੍ਹਾਈ ਪੂਰੀ ਕਰਕੇ ਵਾਪਸ ਆ ਜਾਂਦਾ ਹੈ। ਜਿਵੇਂ ਹੀ ਉਹ ਰੇਨੂ ਨੂੰ ਇੱਥੇ ਵੇਖਦਾ ਹੈ ਤਾਂ ਉਹ ਹੈਰਾਨ ਹੋ ਜਾਂਦਾ ਹੈ। ਕੁਲਵਿੰਦਰ ਦੀ ਮਾਂ ਉਸ ਨੂੰ ਕਹਿੰਦੀ ਹੈ ਕਿ ਪੁੱਤਰ, ਉਸ ਨੂੰ ਸਾਡਾ ਘਰ ਪਸੰਦ ਆ ਗਿਆ, ਇਸੇ ਲਈ ਉਹ ਅੱਜ ਫੇਰ ਸਾਡੇ ਘਰ ਰਹਿਣ ਆਈ ਹੈ। ਕੁਲਵਿੰਦਰ ਨੂੰ ਵੀ ਇਸ ਗੱਲ 'ਤੇ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਰੇਨੂ ਨੇ ਉਹਨਾਂ ਨੂੰ ਬਿਲਕੁਲ ਵੀ ਪਰੇਸ਼ਾਨ ਨਹੀਂ ਕੀਤਾ ਅਤੇ ਨਾ ਹੀ ਉਸਨੇ ਕੋਈ ਖਾਸ ਮੰਗ ਕੀਤੀ। ਇਸ ਤੋਂ ਬਾਅਦ ਰੇਨੂ ਉਹਨਾਂ ਦੇ ਨਾਲ ਰਹਿੰਦੀ ਆ ਅਤੇ ਕੁਲਵਿੰਦਰ ਵੱਲ ਬਹੁਤ ਧਿਆਨ ਦਿੰਦੀ ਆ। ਇਹ ਗੱਲ ਕੁਲਵਿੰਦਰ ਨੋਟ ਕਰਦਾ ਕਿ ਰੇਨੂ ਉਸ ਵੱਲ ਜ਼ਿਆਦਾ ਹੀ ਧਿਆਨ ਦੇ ਰਹੀ ਹੈ, ਪਰ ਫਿਰ ਉਹ ਸੋਚਦਾ ਹੈ ਕਿ ਅਮੀਰ ਕੁੜੀ ਹੈ, ਹੋ ਸਕਦਾ ਵੈਸੇ ਹੀ ਵੇਖ ਰਹੀ ਹੋਵੇ।
ਉਹ ਇਸ ਗੱਲ ਬਾਰੇ ਅੱਗੇ ਨਹੀਂ ਸੋਚਦਾ। ਅਗਲੇ ਦਿਨ ਸਵੇਰੇ ਫਿਰ ਉਹ ਆਪਣੀ ਕਾਰ ਲੈ ਕੇ ਉੱਥੋਂ ਚਲੀ ਜਾਂਦੀ ਹੈ। ਜਦੋਂ ਪਰਿਵਾਰ ਦੇ ਮੈਂਬਰ ਉਸ ਨੂੰ ਪੁੱਛਦੇ ਨੇ ਕਿ ਤੂੰ ਕਿੱਥੇ ਗਈ ਸੀ, ਤਾਂ ਉਹ ਕਹਿੰਦੀ ਹੈ ਕਿ ਮੈਂ ਉਸੇ ਜਗ੍ਹਾ ਤੇ ਗਈ ਸੀ ਜਿੱਥੇ ਪਹਿਲਾਂ ਮੇਰੀ ਕਾਰ ਖਰਾਬ ਹੋਈ ਸੀ। ਫਿਰ ਉਹ ਸਾਰੀ ਗੱਲ ਆਪਣੇ ਪਾਪਾ ਨੂੰ ਦੱਸਦੀ ਹੈ ਕਿ ਮੈਨੂੰ ਉਸ ਘਰ ਵਿੱਚ ਰਹਿਣਾ ਚੰਗਾ ਲੱਗਿਆ, ਇਸ ਲਈ ਮੈਂ ਉੱਥੇ ਹੀ ਦੁਬਾਰਾ ਗਈ ਸੀ। ਇਹ ਸੁਣ ਕੇ ਰੇਨੂ ਦੇ ਪਿਤਾ ਨੂੰ ਲੱਗਦਾ ਹੈ ਕਿ ਮੇਰੀ ਧੀ ਵਾਪਸ ਆ ਗਈ ਆ, ਇਸ ਲਈ ਉਹ ਇਸ ਮਾਮਲੇ ਨੂੰ ਇਸ ਤਰ੍ਹਾਂ ਹੀ ਛੱਡ ਦਿੰਦੇ ਨੇ। ਰੇਨੂ ਲਗਾਤਾਰ ਕੁਲਵਿੰਦਰ ਅਤੇ ਉਸ ਦੇ ਪਰਿਵਾਰ ਬਾਰੇ ਸੋਚਦੀ ਰਹਿੰਦੀ ਹੈ ਅਤੇ ਪੰਜ ਛੇ ਦਿਨਾਂ ਦੀ ਸੋਚ ਵਿਚਾਰ ਤੋਂ ਬਾਅਦ ਉਹ ਆਪਣੇ ਪਿਤਾ ਨੂੰ ਆਪਣੇ ਮਨ ਵਿੱਚ ਚੱਲ ਰਹੀ ਗੱਲ ਬਾਰੇ ਦੱਸ ਦਿੰਦੀ ਹੈ ਤੇ ਕਹਿੰਦੀ ਹੈ ਕਿ ਪਾਪਾ ਜੀ, ਮੈਨੂੰ ਉਸ ਮੁੰਡੇ ਨਾਲ ਪਿਆਰ ਹੋ ਗਿਆ ਹੈ ਜੋ ਉਸ ਬਜ਼ੁਰਗ ਔਰਤ ਨਾਲ ਰਹਿੰਦਾ ਹੈ। ਮੈਂ ਉਸ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਇਹ ਸੁਣ ਕੇ ਉਸ ਦੇ ਪਿਤਾ ਜੀ ਨੂੰ ਬਹੁਤ ਗੁੱਸਾ ਆਉਂਦਾ ਹੈ। ਉਹ ਆਪਣੀ ਧੀ ਤੇ ਚੀਕਣਾ ਸ਼ੁਰੂ ਕਰ ਦਿੰਦਾ ਹੈ, ਪਰ ਉਸ ਦੀ ਧੀ ਜਿੱਦ ਤੇ ਅੜੀ ਰਹਿੰਦੀ ਹੈ। ਉਹ ਆਪਣੇ ਪਿਤਾ ਜੀ ਨੂੰ ਕਹਿੰਦੀ ਹੈ ਕਿ ਪਾਪਾ ਜੀ, ਉਸ ਘਰ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਸ਼ਾਂਤੀ ਹੈ। ਮੈਨੂੰ ਉਹ ਘਰ ਅਤੇ ਸ਼ਾਂਤੀ ਭਰਿਆ ਮਾਹੌਲ ਵਧੀਆ ਲੱਗਿਆ। ਤੁਸੀਂ ਇੱਕ ਵਾਰ ਉੱਥੇ ਜਾ ਕੇ ਤਾਂ ਵੇਖੋ, ਜੇ ਤੁਹਾਨੂੰ ਪਸੰਦ ਨਾ ਆਇਆ ਤਾਂ ਤੁਸੀਂ ਬੇਸ਼ੱਕ ਮਨ੍ਹਾ ਕਰ ਦੇਣਾ। ਪਰ ਜੇ ਤੁਸੀਂ ਉੱਥੇ ਜਾ ਕੇ ਰਹੋ ਤਾਂ ਤੁਹਾਨੂੰ ਵੀ ਇਸ ਬਾਰੇ ਪਤਾ ਲੱਗ ਜਾਵੇਗਾ। ਮੈਂ ਸਾਰੀ ਉਮਰ ਉਸੇ ਸ਼ਾਂਤੀ ਵਿੱਚ ਜੀਣਾ ਚਾਹੁੰਦੀ ਹਾਂ ਅਤੇ ਮੈਂ ਉਸ ਮੁੰਡੇ ਨਾਲ ਵਿਆਹ ਕਰਾਂਗੀ। ਇਹ ਮੇਰਾ ਆਖਰੀ ਫੈਸਲਾ ਹੈ। ਇਹ ਕਹਿ ਕੇ ਰੇਨੂ ਆਪਣੇ ਆਪ ਨੂੰ ਆਪਣੇ ਕਮਰੇ ਵਿੱਚ ਬੰਦ ਕਰ ਲੈਂਦੀ ਹੈ। ਜਦੋਂ ਘਰ ਦੇ ਅੰਦਰ ਹੰਗਾਮਾ ਹੁੰਦਾ ਹੈ ਤਾਂ ਰੇਨੂ ਦੀ ਮਾਂ ਵੀ ਉੱਥੇ ਆ ਜਾਂਦੀ ਹੈ। ਜਿਵੇਂ ਹੀ ਉਸ ਨੂੰ ਸਾਰੀ ਗੱਲ ਦਾ ਪਤਾ ਲੱਗਦਾ ਹੈ, ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਹੁਣ ਉਹ ਪਤੀ ਪਤਨੀ ਕੁਝ ਦੇਰ ਗੱਲਾਂ ਕਰਦੇ ਨੇ। ਗੱਲਾਂ ਕਰਨ ਤੋਂ ਬਾਅਦ ਉਹਨਾਂ ਨੇ ਫੈਸਲਾ ਕਰ ਲਿਆ ਸੀ ਕਿ ਰੇਨੂ ਉਸ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ ਤਾਂ ਕੋਈ ਗੱਲ ਨਹੀਂ, ਅਸੀਂ ਉਸੇ ਨਾਲ ਇਸ ਦਾ ਵਿਆਹ ਕਰ ਦੇਵਾਂਗੇ, ਕਿਉਂਕਿ ਰੁਪਏ ਪੈਸੇ ਤਾਂ ਸਾਡੇ ਕੋਲ ਬਹੁਤ ਨੇ। ਜਦੋਂ ਰੇਨੂ ਕਹਿ ਰਹੀ ਹੈ ਕਿ ਇਹ ਮੁੰਡਾ ਬਹੁਤ ਚੰਗਾ ਹੈ ਤਾਂ ਚੰਗਾ ਹੀ ਹੋਵੇਗਾ। ਇੱਕ ਵਾਰੀ ਚੱਲ ਕੇ ਉਸ ਨੂੰ ਮਿਲ ਲੈਂਦੇ ਹਾਂ। ਇਸ ਤੋਂ ਬਾਅਦ ਉਹ ਆਪਣੀ ਧੀ ਦੀ ਇਸ ਗੱਲ ਨਾਲ ਸਹਿਮਤ ਹੋ ਜਾਂਦੇ ਨੇ। ਜਿਵੇਂ ਹੀ ਰੇਨੂ ਸੁਣਦੀ ਹੈ ਕਿ ਮਾਪੇ ਇਸ ਲਈ ਸਹਿਮਤ ਹਨ, ਉਹ ਤੁਰੰਤ ਦਰਵਾਜ਼ਾ ਖੋਲ੍ਹਦੀ ਹੈ ਅਤੇ ਆਪਣੇ ਪਿਤਾ ਨੂੰ ਜੱਫੀ ਪਾ ਲੈਂਦੀ ਹੈ। ਉਹ ਅਤੇ ਮਾਂ-ਪਿਓ ਨਾਲ ਕਾਰ ਵਿੱਚ ਬੈਠ ਕੇ ਕੁਲਵਿੰਦਰ ਦੇ ਘਰ ਪਹੁੰਚ ਜਾਂਦੇ ਨੇ। ਅੱਜ ਛੁੱਟੀ ਸੀ, ਕੁਲਵਿੰਦਰ ਵੀ ਆਪਣੀ ਮਾਂ ਨਾਲ ਕੰਮ ਵਿੱਚ ਮਦਦ ਕਰ ਰਿਹਾ ਸੀ। ਜਿਵੇਂ ਹੀ ਰੇਨੂ ਆਪਣੇ ਮਾਪਿਆਂ ਨਾਲ ਉੱਥੇ ਆਉਂਦੀ ਹੈ, ਕੁਲਵਿੰਦਰ ਇਹ ਗੱਲ ਸਮਝ ਨਹੀਂ ਸਕਦਾ ਅਤੇ ਹੈਰਾਨੀ ਨਾਲ ਉਹਨਾਂ ਵੱਲ ਵੇਖਣ ਲੱਗਦਾ ਹੈ। ਪਰ ਰੇਨੂ ਦੇ ਮਾਪਿਆਂ ਦੇ ਚਿਹਰਿਆਂ ਤੇ ਮੁਸਕਰਾਹਟ ਸੀ ਅਤੇ ਰੇਨੂ ਦੇ ਚਿਹਰੇ ਤੇ ਵੀ ਇੱਕ ਅਜੀਬ ਜਿਹੀ ਖੁਸ਼ੀ ਸੀ ਅਤੇ ਹੌਲੀ-ਹੌਲੀ ਉਹ ਘਰ ਵਿੱਚ ਦਾਖਲ ਹੁੰਦੇ ਨੇ।
ਮੁੰਡੇ ਨੂੰ ਦੇਖਣ ਤੋਂ ਬਾਅਦ ਉਹ ਤੁਰੰਤ ਉਸ ਨੂੰ ਪਸੰਦ ਕਰ ਲੈਂਦੇ ਨੇ। ਰੇਨੂ ਦੀ ਮਾਂ ਪਹਿਲਾਂ ਕੁਲਵਿੰਦਰ ਦੀ ਮਾਂ ਨਾਲ ਗੱਲ ਕਰਦੀ ਹੈ, ਪਰ ਹੌਲੀ-ਹੌਲੀ ਉਹ ਵਿਆਹ ਬਾਰੇ ਗੱਲ ਕਰਦੀ ਹੈ ਕਿ ਮੇਰੀ ਧੀ ਤੁਹਾਡੇ ਪੁੱਤ ਨੂੰ ਪਸੰਦ ਕਰਦੀ ਹੈ, ਜੇਕਰ ਤੁਹਾਨੂੰ ਕੋਈ ਇਤਰਾਜ਼ ਨਹੀਂ ਤਾਂ ਉਹ ਤੁਹਾਡੇ ਪੁੱਤਰ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ। ਇਹ ਸੁਣ ਕੇ ਕੁਲਵਿੰਦਰ ਦੀ ਮਾਂ ਇਸ ਗੱਲ 'ਤੇ ਵਿਸ਼ਵਾਸ ਨਹੀਂ ਕਰਦੀ, ਕਿਉਂਕਿ ਉਹ ਜਾਣਦੀ ਹੈ ਕਿ ਰੇਨੂ ਇੱਕ ਕਰੋੜਪਤੀ ਪਿਤਾ ਦੀ ਧੀ ਹੈ, ਜਿਸ ਕੋਲ ਬਹੁਤ ਕੰਪਨੀਆਂ ਨੇ। ਬਜ਼ੁਰਗ ਔਰਤ ਹੱਥ ਜੋੜ ਕੇ ਉਹਨਾਂ ਦੇ ਸਾਹਮਣੇ ਖੜ੍ਹੀ ਹੋ ਜਾਂਦੀ ਹੈ ਅਤੇ ਕਹਿਣ ਲੱਗਦੀ ਹੈ ਕਿ ਦੇਖੋ ਭੈਣ ਜੀ, ਅਸੀਂ ਗਰੀਬ ਹਾਂ, ਪਰ ਸਾਡੇ ਨਾਲ ਇਸ ਤਰ੍ਹਾਂ ਦਾ ਮਜ਼ਾਕ ਨਾ ਕਰੋ। ਤਾਂ ਰੇਨੂ ਉਸ ਦਾ ਹੱਥ ਫੜ ਲੈਂਦੀ ਹੈ ਤੇ ਕਹਿੰਦੀ ਹੈ, ਮਾਂ ਜੀ, ਮੈਂ ਤੁਹਾਡੇ ਪੁੱਤਰ ਨੂੰ ਬਹੁਤ ਪਸੰਦ ਕਰਦੀ ਹਾਂ। ਜੇਕਰ ਮੈਂ ਉਸ ਨਾਲ ਵਿਆਹ ਨਹੀਂ ਕਰ ਸਕਦੀ ਤਾਂ ਮੈਂ ਆਪਣੀ ਜ਼ਿੰਦਗੀ ਵਿੱਚ ਕਿਸੇ ਨਾਲ ਵੀ ਵਿਆਹ ਨਹੀਂ ਕਰ ਸਕਾਂਗੀ। ਇਹ ਕਹਿੰਦੇ ਹੋਏ ਰੇਨੂ ਦੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗਦੇ ਨੇ। ਕੁਲਵਿੰਦਰ ਵੀ ਖੜ੍ਹਾ ਇਹ ਸਭ ਕੁਝ ਵੇਖ ਰਿਹਾ ਸੀ। ਹੁਣ ਜਿਵੇਂ ਹੀ ਕੁਲਵਿੰਦਰ ਦੀ ਮਾਂ ਮੀ ਰੇਨੂ ਦੀਆਂ ਅੱਖਾਂ ਵਿੱਚ ਹੰਝੂ ਵੇਖਦੀ ਹੈ ਤਾਂ ਉਹ ਸਮਝਦੀ ਹੈ ਕਿ ਕੁੜੀ ਸੱਚਮੁੱਚ ਮੇਰੇ ਪੁੱਤਰ ਨੂੰ ਪਸੰਦ ਕਰਦੀ ਹੈ। ਇਸ ਤੋਂ ਬਾਅਦ ਕੁਲਵਿੰਦਰ ਦੀ ਮਾਂ ਉਹਨਾਂ ਨੂੰ ਕਹਿੰਦੀ ਹੈ ਕਿ ਵਿਆਹ ਦਾ ਮਾਮਲਾ ਹੈ, ਤੁਸੀਂ ਮੇਰੇ ਪੁੱਤਰ ਤੋਂ ਇਸ ਬਾਰੇ ਪੁੱਛੋ ਤਾਂ ਚੰਗਾ ਹੋਵੇਗਾ। ਜਦੋਂ ਉਹ ਕੁਲਵਿੰਦਰ ਨੂੰ ਪੁੱਛਦੇ ਨੇ ਤਾਂ ਪਹਿਲਾਂ ਤਾਂ ਉਹ ਇਸ ਰਿਸ਼ਤੇ ਤੋਂ ਇਨਕਾਰ ਕਰ ਦਿੰਦਾ ਹੈ, ਪਰ ਜਦੋਂ ਰੇਨੂ ਆਪਣੇ ਮਾਪਿਆਂ ਦੇ ਸਾਹਮਣੇ ਕਹਿੰਦੀ ਹੈ ਕਿ ਕੀ ਮੇਰੇ ਵਿੱਚ ਕੋਈ ਕਮੀ ਹੈ, ਕੀ ਮੈਂ ਚੰਗੀ ਨਹੀਂ ਹਾਂ ਜਾਂ ਮੇਰਾ ਵਿਵਹਾਰ ਚੰਗਾ ਨਹੀਂ ਆ, ਤਾਂ ਉਹ ਕਹਿੰਦਾ ਹੈ, ਨਹੀਂ, ਅਜਿਹੀ ਕੋਈ ਗੱਲ ਨਹੀਂ, ਅਸਲ ਵਿੱਚ ਤੁਸੀਂ ਬਹੁਤ ਅਮੀਰ ਅਤੇ ਅਸੀਂ ਗਰੀਬ ਲੋਕ ਹਾਂ। ਪਿੰਡ ਵਾਲੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ ਕਿ ਮੈਂ ਅਮੀਰ ਕੁੜੀ ਨੂੰ ਫਸਾਇਆ ਤੇ ਉਸ ਨਾਲ ਵਿਆਹ ਕਰਵਾ ਲਿਆ। ਫਿਰ ਰੇਨੂ ਕਹਿੰਦੀ ਹੈ ਕਿ ਮੈਨੂੰ ਕੋਈ ਫਰਕ ਨਹੀਂ ਪੈਂਦਾ, ਬਸ ਤੁਸੀਂ ਦੱਸੋ ਕਿ ਤੁਸੀਂ ਮੇਰੇ ਨਾਲ ਵਿਆਹ ਕਰਨਾ ਚਾਹੁੰਦੇ ਹੋ ਜਾਂ ਨਹੀਂ। ਫਿਰ ਕੁਲਵਿੰਦਰ ਵਿਆਹ ਕਰਨ ਲਈ ਤਿਆਰ ਹੋ ਜਾਂਦਾ ਹੈ। ਰੇਨੂ ਦੇ ਮਾਪੇ ਰੇਨੂ ਦਾ ਵਿਆਹ ਕੁਲਵਿੰਦਰ ਨਾਲ ਕਰਵਾ ਦਿੰਦੇ ਨੇ। ਪਿੰਡ ਵਾਲੇ ਜਦੋਂ ਇਸ ਵਿਆਹ ਬਾਰੇ ਸੁਣਦੇ ਨੇ ਤਾਂ ਬਹੁਤ ਹੈਰਾਨ ਹੁੰਦੇ ਨੇ। ਰੇਨੂ ਕੁਝ ਦਿਨ ਤਾਂ ਇਹਨਾਂ ਕੋਲ ਹੀ ਰਹਿੰਦੀ ਹੈ। ਰੇਨੂ ਹੁਣ ਕੁਲਵਿੰਦਰ ਅਤੇ ਉਸ ਦੀ ਮਾਂ ਨਾਲ ਸ਼ਹਿਰ ਵਿੱਚ ਰਹਿਣ ਲੱਗ ਪਈ ਸੀ। ਮਹੀਨੇ ਵਿੱਚ ਹੀ ਰੇਨੂ ਨੇ ਕੁਲਵਿੰਦਰ ਤੇ ਪਿੰਡ ਵਾਲੇ ਛੋਟੇ ਜਿਹੇ ਘਰ ਨੂੰ ਵਧੀਆ ਬਣਵਾ ਦਿੱਤਾ ਸੀ। ਉਸ ਤੋਂ ਬਾਅਦ ਉਹ ਆਪਣੇ ਉਸੇ ਪਿੰਡ ਵਾਲੇ ਘਰ ਵਿੱਚ ਰਹਿਣ ਲੱਗਦੇ ਨੇ, ਕਿਉਂਕਿ ਰੇਨੂ ਉੱਥੇ ਰਹਿ ਕੇ ਇੱਕ ਅਲੱਗ ਹੀ ਸਕੂਨ ਮਹਿਸੂਸ ਕਰਦੀ ਸੀ। ਹੌਲੀ-ਹੌਲੀ ਰੇਨੂ ਆਪਣੇ ਪਤੀ ਅਤੇ ਸੱਸ ਦੇ ਨਾਲ ਚੰਗੀ ਤਰ੍ਹਾਂ ਘੁਲ ਮਿਲ ਜਾਂਦੀ ਹੈ। ਉਹਨਾਂ ਨੂੰ ਬਹੁਤ ਸਕੂਨ ਮਿਲਦਾ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? comment ਕਰਕੇ ਜ਼ਰੂਰ ਦੱਸਣਾ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।